ਅੱਜ ਫਰੀਦਕੋਟ ਯੂਥ ਕਾਂਗਰਸ ਦੀ ਜ਼ਿਲ੍ਹੇ ਦੀ ਸਾਡੀ ਕਨਵੈਨਸ਼ਨ ਸੀਗੀ ਔਰ ਇਹਦਾ ਮੇਨ ਮਕਸਦ ਸੀਗਾ ਕਿ ਲੋਕ ਸਭਾ ਦੀਆਂ ਚੋਣਾਂ ਵਾਸਤੇ ਯੂਥ ਕਾਂਗਰਸ ਅੱਜ ਡੋਰ ਟੂ ਡੋਰ ਪ੍ਰੋਗਰਾਮ ਹੈ ਜਿਹੜਾ ਉਹ ਲਾਂਚ ਕੀਤਾ ਅਸੀਂ ਨਾਂ ਉਹਦਾ ਰੱਖਿਆ ਯੂਥ ਕਾਂਗਰਸ ਨੇ ਕਿਉਂਕਿ ਕਾਂਗਰਸ ਪਾਰਟੀ ਦਾ ਨਾਰਾ ਹੈ ਜੈ ਜਵਾਨ ਚੈ ਕਿਸਾਨ ਤੇ ਅਸੀਂ ਐਡ ਕੀਤਾ ਜੈ ਨੌਜਵਾਨ ਕਿਉਂਕਿ ਨੌਜਵਾਨਾਂ ਨੂੰ ਅੱਜ ਸੰਬੰਧੀ ਲੋੜ ਹੈ ਔਰ ਨੌਜਵਾਨ ਜਿਹੜੇ ਰਸਤੇ ਤੇ ਪਏ ਆ ਉਹਨਾਂ ਦਾ ਸਰਕਾਰਾਂ ਦੀ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਉਹਨਾਂ ਨੂੰ ਠੀਕ ਰਸਤੇ ਲੈ ਕੇ ਚਲੀਏ ਔਰ ਰੋਜ਼ਗਾਰ ਦੇਣ ਦੀ ਜਿੱਥੇ ਗੱਲ ਹੈ ਨਰਿੰਦਰ ਮੋਦੀ ਜੀ ਨੇ ਕਿਹਾ ਸੀ ਹਰ ਸਾਲ 2 ਕਰੋੜ ਨੌਕਰੀਆਂ ਸਿ ਦਿਆ ਕਰਾਂਗੇ ਜੇ ਜੋੜ ਲਾ ਲੀਏ ਤਾਂ 20 ਕਰੋੜ ਨੌਕਰੀਆਂ ਹੁਣ ਤੱਕ ਮਿਲ ਜੀ ਮਿਲਣੀਆਂ ਚਾਹੀਦੀਆਂ ਸਨ ਔਰ 7 ਲੱਖ ਨੌਕਰੀਆਂ ਸਿਰਫ ਮਿਲੀਆਂ ਨੇ ਇਸ ਇਸ਼ੂ ਨੂੰ ਨੌਜਵਾਨਾਂ ਦਾ ਮੇਨ ਇਸ਼ੂ ਹੈ ਰੋਜ਼ਗਾਰ ਦਾ এমਪਲੋਇਮੈਂਟ ਦਾ ਔਰ ਉਹਨਾਂ ਨੂੰ ਠੀਕ ਰਸਤੇ ਲੈ ਕੇ ਜਾਣਾ ਔਰ ਨਾਲ ਹੀ ਕਿਸਾਨੀ ਦਾ ਜਿਹੜਾ ਮੇਨ ਇਸ਼ੂ ਹੈ ਜਿੱਥੇ ਕਿਸਾਨ ਬਾਰਡਰਾਂ ਦੇ ਬੈਠੇ ਨੇ ਕਿੱਥੇ ਪੰਜਾਬ ਨੂੰ ਇਕੱਠੇ ਹੋਣਾ ਚਾਹੀਦਾ ਸੀ ਔਰ ਕੇਂਦਰ ਨਾਲ ਲੜਾਈ ਰਲ ਕੇ ਸਾਨੂੰ ਲੜਨੀ ਚਾਹੀਦੀ ਸੀ ਪਰ ਜੱਤੋ ਸੀ ਇਹ ਬਾਰਡਰ ਤੇ ਸਾਡੇ ਕਿਸਾਨ ਗਏ ਨੇ ਜੋ ਰਵਈਆ ਪੰਜਾਬ ਸਰਕਾਰ ਦਾ ਰਿਹਾ ਹਰਿਆਣਾ ਪੁਲਿਸ ਦੀ ਤਸ਼ੱਦਦ ਤੋਂ ਬਾਅਦ ਇੱਕ ਵੀ ਕੋਈ ਨੱਥ ਪੋਣ ਦਾ ਹਰਿਆਣਾ ਪੁਲਿਸ ਨੂੰ ਕੋਈ ਕੰਮ ਨਹੀਂ ਕੀਤਾ ਭਗਵੰਤ ਮਾਨ ਸਾਹਿਬ ਨੇ ਇਹ ਸਰਕਾਰ ਨੇ ਇਹ ਨਿੰਦਨੀਯੋਗ ਗੱਲ ਹੈ ਕਿੱਥੇ ਪੰਜਾਬ ਨੂੰ ਇਕੱਠੇ ਰਹਿਣਾ ਚਾਹੀਦਾ ਸੀ ਕਿੱਥੇ ਇਹਨਾਂ ਵੱਲ ਅਸੀਂ ਸਵਾਲ ਇਹਨਾਂ ਤੋਂ ਪੁੱਛ ਰਹੇ ਹਾਂ ਸੋ ਇੱਕ ਬੜੀ ਵੱਡੀ ਗੱਲ ਹੈ ਔਰ ਇੱਕ ਇਸ਼ੂ ਜਿਹੜਾ ਹੈਗਾ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਐਮਐਸਪੀ ਦੀ ਜਿਹੜੀ ਲੀਗਲ ਗਾਰੰਟੀ ਹੈ ਅਸੀਂ ਖੜਗੇ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਾਂਗਰਸ ਸਰਕਾਰ ਬਣਨ ਤੇ ਐਮਐਸਪੀ ਦੀ ਲੀਗਲ ਗਾਰੰਟੀ ਦਵਾਂਗੇ ਦੂਜਾ ਇਸ਼ੂ ਇਹ ਹੈ ਔਰ ਲਾਸਟ ਇਸ਼ੂ ਹੈ ਜੈ ਜਵਾਨ ਦਾ ਕਿ ਆਰਮੀ ਵਾਲੇ ਜਿਹੜਾ ਪ੍ਰੋਗਰਾਮ ਨਵਾਂ ਚੱਲਿਆ ਹੈ ਅਗਨੀਵੀਰ ਸਕੀਮ ਉਹਦੀ ਸਕ੍ਰੈਪਿੰਗ ਹੋਣੀ ਬੜੀ ਜ਼ਰੂਰੀ ਹੈ ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਲਈ ਕਿਉਂਕਿ ਇੱਕ ਸੈਂਸਿਟਿਵ ਔਰ ਬਾਰਡਰ ਸਟੇਟ ਹੈ ਪੰਜਾਬ ਤੁਸੀਂ 4 ਸਾਲ ਨੌਜਵਾਨਾਂ ਨੂੰ ਹਥਿਆਰ ਦੀ ਟ੍ਰੇਨਿੰਗ ਦਿੰਨੇ ਹੋ ਸੈਂਸਿਟਿਵ ਬਾਰਡਰ ਏਰੀਆਸ ਤੁਸੀਂ ਉਹਨਾਂ ਨੂੰ ਪੋਸਟਿੰਗ ਦਿੰਨੇ ਹੋ ਉਹ ਜੰਗਾਂ ਲੜਦੇ ਨੇ ਸੈਂਸਿਟਿਵ ਏਰੀਆਸ ਉਹ ਪਟੋਲਿੰਗ ਕਰ ਦਿੰਨੇ ਔਰ ਉਦੋਂ ਬਾਅਦ ਅਸੀਂ ਉਹਨਾਂ ਨੂੰ ਰਿਟਾਇਰ ਕਰ ਦਿੰਨੇ ਆ ਇਹ ਐਂਟੀ ਪੰਜਾਬ ਇੱਕ ਪਾਲਿਸੀ ਹੈ ਜਿਹਦੀ ਕਾਂਗਰਸ ਪਾਰਟੀ ਨੇ ਕਿਹਾ ਸੀ ਸਕ੍ਰੈਪ ਕਰਾਂਗੇ ਇਹਦੇ ਤਹਿਤ 1.5 ਲੱਖ ਨੌਜਵਾਨ ਜਿਹੜਾ ਦੀ ਰੈਗੂਲਰ ਭਰਤੀ ਸੀਗੀ ਆਰਮੀ ਚ ਜਿਹੜੇ ਜੁਆਇਨਿੰਗ ਵੇਟ ਕਰ ਰਹੇ ਨੇ ਸਰਕਾਰਾਂ ਤੇ ਅੱਜ ਠੇਖੇ ਖਾ ਰਹੇ ਨੇ ਅਸੀਂ ਉਹਨਾਂ ਤੱਕ ਵੀ ਪਹੁੰਚ ਕਰ ਰਹੇ ਹਾਂ ਸੋ 24 ਦੀਆਂ ਚੋਣਾਂ ਨੂੰ ਲੈ ਕੇ ਮੇਨ ਜਿਹੜਾ ਇਸ਼ੂ ਹੈ ਜੈ ਜਵਾਨ ਜੈ ਕਿਸਾਨ ਔਰ ਜੈ ਨੌਜਵਾਨ ਕੈਂਪੇਨ ਅੱਜ ਸ਼ੁਰੂ ਕੀਤੀ ਹੈ ਹੁਣ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ ਕਿਸਾਨ ਹੁਣ ਰ ਰੇਲਵੇ ਜਾਮਕਰਨ ਜਾ ਰਹੇ ਨੇ ਕਿ ਕਾਂਗਰਸ ਸਰਕਾਰ 7 ਵਜੇ ਉਹਨਾਂ ਦਾ ਬਿਲਕੁਲ ਸਾਡੇ ਸੁਪਰੀਮੋ ਖੜਗੇ ਸਾਹਮਣੇ ਸਮਰਾਲੇ ਜਾ ਕੇ ਕਹਤਾ ਕਿ ਅਸੀਂ ਐਮਐਸਪੀ ਦੀ ਲੀਗਲ ਗਾਰੰਟੀ ਦਵਾਂਗੇ ਰਾਹੁਲ ਗਾਂਧੀ ਜੀ ਨੇ ਆਪਣੀ ਯਾਤਰਾ 'ਚ ਕਹਤਾ ਕਿ ਐਮਐਸਪੀ ਦੀ ਜਿਹੜੀ ਲੀਗਲ ਗਾਰੰਟੀ ਅਸੀਂ ਦਵਾਂਗੇ ਹੋਰ ਕਿਸੇ ਪੋਲਿਟੀਕਲ ਜ਼ਿੰਮੇਵਾਰ ਪੋਲਿਟੀਕਲ ਪਾਰਟੀ ਨੇ ਅਹੇ ਜੀ ਕੋਈ ਰਿਸਪੌਂਸਿਬਿਲਟੀ ਵਾਲੀ ਗੱਲ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਅਹੇ ਜੀ ਕਦੇ ਕੋਈ ਗੱਲ ਆਈ ਨਹੀਂ ਮੇਨ ਡਿਮਾਂਡ ਐਮਐਸਪੀ ਦੀ ਹੈ ਔਰ ਮੈਨੂੰ ਪੂਰਨ ਖੁਸ਼ੀ ਹੈ ਕਿ ਇਹ ਸਾਰੇ ਜਿਹੜੀ ਚਰਚਾ ਚੱਲ ਰਹੀ ਹੈ ਉਹ ਤੇ ਇੱਕ ਚੰਗੀ ਗੱਲ ਨਿਕਲ ਕੇ ਆਈ ਹੈ ਕਿ ਕਾਂਗਰਸ ਪਾਰਟੀ ਨੇ ਇਸ ਗੱਲ 'ਚ ਲੀਡ ਲਈ ਹੈ ਕਾਂਗਰਸ ਸਾਥ ਦਵੀ ਕੋ ਨਾਲ ਦਾ ਪ੍ਰੋਟੈਸਟ ਬਿਲਕੁਲ ਅਸੀਂ ਸਾਡੀ ਮੈਡੀਕਲ ਸੇਵਾ ਐਂਬੂਲੈਂਸ ਸੇਵਾ ਫ੍ਰੀ ਲੀਗਲ ਐਡ ਕਾਂਗਰਸ ਪਾਰਟੀ ਵੱਲੋਂ ਯੂਥ ਕਾਂਗਰਸ ਵੱਲੋਂ ਚੱਲ ਰਹੀ ਹੈ ਔਰ ਹੈਲਪਲਾਈਨ ਨੰਬਰ ਵੀ ਲਾਂਚਡ ਹੈ ਔਰ ਜਿੰਨੀ ਕਿਉਂਕਿ ਗੱਲ ਇਹ ਆ ਵੀ ਇਹ ਕਿਸਾਨ ਆਗੂ ਅੱਗੇ ਨੇ ਇਸ ਸੰਘਰਸ਼ ਦੇ ਉਹ ਜਿੰਨੀ ਸਪੇਸ ਸਾਨੂੰ ਦੇਣਾ ਚਾਹਣ ਅਸੀਂ ਪਿੱਛੋਂ ਦੀ ਅੱਗੋਂ ਦੀ ਜਿਵੇਂ ਮਰਜ਼ੀ ਅਸੀਂ ਉਹਨਾਂ ਨੂੰ ਸਪੋਰਟ ਕਰਨ ਲਈ ਤਿਆਰ ਆ ਔਰ ਕਰ ਵੀ ਰਹੇ ਹਾਂ ਜੋ ਜਿਵੇਂ ਹੁਣ ਕਹਿੰਦੇ ਆ ਨੌਜਵਾਨਾਂ ਦਾ ਸਾਥ ਬਹੁਤ ਜ਼ਰੂਰੀ ਹੁੰਦਾ ਹੈ ਪਰ ਜਦੋਂ ਕਾਲੀ ਨਾਲ ਦੀ ਸਰਕਾਰ ਸੀ ਤੁਹਾਡੀ ਸਰਕਾਰ ਸੀ ਇਹਨਾਂ ਨੌਜਵਾਨਾਂ ਤੇ ਟੈਗ ਤਾਂ ਲਾਤਾ ਸੀਗਾ ਨਸ਼ੇੜੀਆਂ ਦਾ ਕਿ ਹੁਣ ਉਹਨਾਂ ਨਸ਼ੇੜੀਆਂ ਦਾ ਟੈਗ ਤੁਸੀਂ ਦੂਰ ਕਿਵੇਂ ਕਰੋਗੇ ਉਹ ਨਸ਼ੇੜੀਆਂ ਨੂੰ ਕਿਵੇਂ ਦੇਖੋ ਇੱਕ ਇਹ ਗੱਲ ਸੱਚ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਹੈ ਉਹ ਪਾਕਿਸਤਾਨ ਤੋਂ ਆ ਰਿਹਾ ਹੈ ਉਹ ਫਾਰਮਾਸਿਊਟੀਕਲ ਕੰਪਨੀਜ਼ ਬਣ ਰਿਹਾ ਹੈ ਉਹ ਇੱਕ ਅੱਡ ਵਿਸ਼ਾ ਹੈ ਲਾਅ ਐਂਡ ਆਰਡਰ ਦਾ ਵਿਸ਼ਾ ਹੈ ਪਰ ਨੱਚ ਪਹੁੰਚ ਦਾ ਕੰਮ ਸਟੇਟ ਗਵਰਨਰ ਦਾ ਤੇ ਉਹ ਸਟੇਟ ਗਵਰਨਮੈਂਟ ਟੋਟਲੀ ਫੇਲ ਹੋ ਰਹੀ ਹੈ ਹਰ ਜ਼ਿਲ੍ਹੇ 'ਚ ਅਸੀਂ ਦੇਖ ਰਹੇ ਕਿ ਡਰੱਗ ਓਵਰਡੋਸ ਨਾਲ ਡੈਥ ਹੋ ਰਹੀ ਹੈ ਸੋ ਇਸ ਗੱਲ ਤੋਂ ਮੁਕਰਿਆ ਤਾਂ ਜਾ ਹੀ ਨਹੀਂ ਸਕਦਾ ਕਿ ਨਸ਼ਾ ਨਹੀਂ ਹੈ ਨੱਚ ਪੌਣ ਦਾ ਕਮ ਸਟੇਟ ਗਵਰਨਮੈਂਟ ਦਾ ਹੈ ਰੰਗਲਾ ਪੰਜਾਬ ਜਿਨ੍ਹਾਂ ਨੇ ਕਿਹਾ ਸੀ ਰੰਗਲਾ ਪੰਜਾਬ ਬਣਾਵਾਂਗੇ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਬਾਹਰਲੇ ਨੂੰ ਨੌਕਰੀਆਂ ਦਵਾਂਗੇ ਇਸੇ ਲਈ ਅਸੀਂ ਜਏ ਨੌਜਵਾਨ ਕਹਿ ਰਹੇ ਹਾਂ ਕਿ ਨੌਜਵਾਨਾਂ ਨੂੰ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆਉਂਦੀ ਲੋੜ ਹੈ ਸਾਡਾ ਖੇਤੀਬਾੜੀ ਆਧਾਰਤ ਸੂਬਾ ਹੈ ਸਾਡਾ ਮੇਨ ਜਿਹੜਾ ਇਕਨੋਮੀ ਹੈ ਐਗਰੀਕਲਚਰ ਬੇਸਡ ਹੈ ਪੰਜਾਬ ਸਪੈਸਿਫਿਕ ਇੰਡ ਫੂਡ ਪ੍ਰੋਸੈਸਿੰਗ ਇੰਡਸਟਰੀ ਦੀ ਲੋਡ ਹੈ ਜਿਹੜਾ ਬੇਸਿਕਲੀ ਫਾਰਮ ਟੂ ਫੋਕ ਹੈ ਉਹਦੇ ਵਿੱਚ ਜਿਹੜਾ ਗੈਪ ਹੈ ਉਹਦੇ ਵਿੱਚ ਮੈਂ ਸਮਝਦਾ ਕਿ ਅਸੀਂ ਸਾਡੇ ਕੋਲ ਬਹੁਤ ਵੱਡਾ ਪੋਟੈਂਸ਼ੀਅਲ ਹੈ ਔਰ ਨੌਜਵਾਨਾਂ ਨੂੰ ਉਸ ਪਾਸੇ ਆਉਣਾ ਚਾਹੀਦਾ ਟੈਕਨੋਲੋਜੀ ਦੇ ਨਾਲ ਨਵੀਆਂ ਤਕਨੀਕਾਂ ਦੇ ਨਾਲ ਐਗਰੀਕਲਚਰ ਦਾ ਜਿਹੜਾ ਹੈਗਾ ਮਰਜ ਕਰਕੇ ਨਵੇਂ ਆਧਾਰੇ ਖੋਜਨੇ ਪੈਣੇ ਤਾਂ ਪੰਜਾਬ ਦੇ ਨੌਜਵਾਨ ਸਰਵਾਈਵ ਕਰਨਗੇ ਕਿਉਂਕਿ ਮਸਲਾ ਢਿੱਡ ਦਾ ਹੈ ਉਹ ਜਾਂਦੇ ਨੇ ਬਾਹਰ ਨੌਕਰੀਆਂ ਲਈ ਆਪਦੇ ਮਾਪੇ ਦੇ ਖਰਚਾ ਚੱਕਣ ਲਈ ਔਰ ਆਈ ਚਲਾਈ ਵਾਸਤੇ ਬਾਹਰ ਜਾ ਰਹੇ ਨੇ ਕੁਝ ਗਲਤ ਨਹੀਂ ਹੈ ਪਰ ਉਹਨਾਂ ਨੂੰ ਔਰੇ ਮਜ਼ਬੂਤ ਕਿਵੇਂ ਕਰਨਾ ਹੈ ਕੰਪਰੀਹੈਂਸਿਵ ਪਾਲਿਸੀ ਲੈ ਕੇ ਆਂਦੀ ਲੋੜ ਹੈ ਪਰ ਅੱਜ ਜੇ ਆਪਾਂ ਕੱਲ ਦੀ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਕਾਫੀ ਕੁਝ ਅਗਾਮਾਂ ਦੇਖਣ ਨੂੰ ਮਿਲਿਆ ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਬਹੁਤ ਦੁੱਖ ਦੀ ਗੱਲ ਹੈ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਹੈ ਉਹ ਪੰਜਾਬ ਦੇ ਪਰਿਵਾਰ ਦਾ ਮੁਖੀ ਹੁੰਦਾ ਹੈ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਬਿਹੇਵ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕ ਇਸ ਚੀਜ਼ ਨੂੰ ਚੰਗਾ ਨਹੀਂ ਸਮਝ ਰਹੇ ਉਹ ਦੇਖ ਰਹੇ ਨੇ ਕਿ ਇੱਕ ਕਿੱਥੇ ਮਗਨੈਨਿਮਿਟੀ ਨਾਲ ਗੱਲ ਹੋਣੀ ਚਾਹੀਦੀ ਸੀ ਕਿੱਥੇ ਮੁੱਖ ਮੰਤਰੀ ਸਾਹਿਬ ਨੂੰ ਸਭ ਨੂੰ ਸੁਣਨਾ ਚਾਹੀਦਾ ਸੀ ਔਰ ਮੁੱਦਿਆਂ ਦੇ ਆਧਾਰ ਤੇ ਤੁਸੀਂ ਜਵਾਬ ਦਿਓ ਤੁਸੀਂ ਬਿਲਕੁਲ ਹੀ ਜਿਹਨੂੰ ਕਹਿੰਦੇ ਸਟਰੀਟ ਫਾਈਟਰ ਵਾਲੀ ਗੱਲ ਤੁਸੀਂ ਕਰ ਰਹੇ ਹੋ ਤੁਸੀਂ ਵਿਧਾਨ ਸਭਾ ਦੀ ਮਰਿਆਦਾ ਨੂੰ ਤੋੜ ਰਹੇ ਹੋ ਪੰਜਾਬ ਦੇ ਨੌਜਵਾਨ ਵੀ ਇਸ ਗੱਲ ਨੂੰ ਐਨਆਰਆਈ ਵੀ ਦੇਖ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਜੋ ਬਿਹੇਵੀਅਰ ਹੈ ਬੜਾ ਮੈਂ ਸਮਝਦਾ ਕਿ ਇੱਕ ਮੁੱਖ ਮੰਤਰੀ ਨੂੰ ਲੀਡ ਲੈਣੀ ਚਾਹੀਦੀ ਸੀ ਸਟ੍ਰੇਟਸਮੈਨ ਬਣ ਕੇ ਉੱਭਰ ਦੇ ਫੇਰ ਤਾਂ ਅਸੀਂ ਵੀ ਸਾਥ ਦਿੰਦੇ ਕੋਈ ਦੇਖੋ ਗੱਲ ਹੈ ਜਿਹੜਾ ਪੰਜਾਬ ਦੀ ਹਮਾਇਤ ਕਰਦਾ ਪੰਜਾਬ ਦਾ ਹਤਾਇਸ਼ੀ ਹੈ ਪੰਜਾਬ ਦੀ ਗੱਲ ਕਰਦਾ ਪਰ ਆ ਬਿਹੇਵੀਅਰ ਤਾਂ ਸਾਡੇ ਸੱਭਿਆਚਾਰ ਦੇ ਵੀ ਖਰਾਬ ਖਿਲਾਫ ਹੈ